ਹਾਂਜੀ, ਅੱਜ ਆਪਾਂ ਗਏ ਕੋਟਕਪੂਰਾ ਰਤਨ ਟ੍ਰੇਡਿੰਗ ਕੰਪਨੀ। ਇੱਥੇ ਹਰ ਤਰ੍ਹਾਂ ਦੇ ਸਪਰੇਅ ਪੰਪ, ਛੋਟਾ ਰੋਟਾਵੇਟਰ, ਆਟਾ ਚੱਕੀ, car washing, vacuum cleaner, head reaper, ਲੱਕੜ ਵੱਢਣ ਵਾਲਾ ਮਸ਼ੀਨ ਨਵੀਂ ਮਿਲਦੀ ਹੈ। ਹਰ ਤਰ੍ਹਾਂ ਦਾ ਸਪੇਅਰ ਪਾਰਟ ਮਿਲਦਾ ਜੀ ਇੱਥੇ। ਦੁਕਾਨ ਨੰਬਰ ਹੈਗੀ ਆ 58, ਪੁਰਾਣੀ ਦਾਣਾ ਮੰਡੀ, ਕੋਟਕਪੂਰਾ। ਇਹਨਾਂ ਦਾ ਨੰਬਰ ਹੈਗਾ ਜੀ ਸੁਸ਼ਾਂਤ ਬਾਂਸਲ, 98555 20623, 85449 00623। ਆਪਾਂ ਵੀ ਇਹਨਾਂ ਤੋਂ ਕਟਰ ਬਰੱਸ਼ ਲਿਆ ਜੀ ਪੱਠੇ ਵੱਢਣ ਵਾਸਤੇ। ਬਾਕੀ ਹਰ ਇੱਕ ਚੀਜ਼ ਇਹਨਾਂ ਕੋਲੇ ਉਪਲਬਧ ਆ। ਤੁਸੀਂ ਇਹਨਾਂ ਨੂੰ ਮਿਲ ਕੇ ਕੋਈ ਵੀ ਸਮਾਨ ਲੈ ਸਕਦੇ ਹੋ। ਬਹੁਤ ਵਾਜਬ ਰੇਟਾਂ 'ਤੇ ਸਮਾਨ ਦਿੰਦੇ ਆ, ਬਹੁਤ ਵਧੀਆ ਗਾਈਡ ਕਰਦੇ ਆ, ਇਕੱਲੇ ਇਕੱਲੇ ਬੰਦੇ ਨੂੰ ਹਰੇਕ ਚੀਜ਼ ਦੇਣ ਲੱਗਿਆਂ ਸਮਝਾਉਂਦੇ ਆ ਇਹਦੀ ਵਰਤੋਂ ਕਿਵੇਂ ਕਰਨੀ ਆ। ਇਸ ਕਰਕੇ ਤੁਸੀਂ ਇਹਨਾਂ 'ਤੇ ਵਿਸ਼ਵਾਸ ਕਰ ਸਕਦੇ ਆ। ਬਹੁਤ ਵਧੀਆ ਇਨਸਾਨ ਨੇ, ਤੁਹਾਡੀ ਇਕੱਲੀ ਇਕੱਲੀ ਗੱਲ ਸੁਣਦੇ ਆ। ਕੋਟਕਪੂਰਾ ਸ਼ਹਿਰ ਦੇ ਵਿੱਚ ਦਾਣਾ ਮੰਡੀ ਪੁਰਾਣੀ ਦੇ ਵਿੱਚ ਦੁਕਾਨ ਆ ਜੀ ਇਹਨਾਂ ਦੀ। ਅਸੀਂ ਕਟਰ ਬਰੱਸ਼ ਲੈ ਕੇ ਆਏ ਪੱਠੇ ਵੱਢਣ ਵਾਸਤੇ। ਸਾਨੂੰ ਬੰਦੇ ਬਹੁਤ ਵਧੀਆ ਲੱਗੇ। ਬਾਕੀ ਤੁਸੀਂ ਵੀ ਮਿਲੋਗੇ ਤਾਂ ਤੁਹਾਨੂੰ ਵੀ ਵਧੀਆ ਫੀਲ ਹੋਊਗਾ, ਕਿਉਂਕਿ ਬਹੁਤ ਸਮਝਾ ਕੇ ਚੀਜ਼ ਦਿੰਦੇ ਆ। ਜਿਸ ਹਿਸਾਬ ਨਾਲ ਇਹਨਾਂ ਕੋਲੇ ਗਾਹਕ ਆਉਂਦੇ ਆ, ਗੱਲ ਬੜੀ ਧਿਆਨ ਨਾਲ ਸੁਣਦੇ ਆ। ਅਤੇ ਤੁਸੀਂ ਕਿਸੇ ਵੀ ਚੀਜ਼ ਦੀ ਡਿਮਾਂਡ ਕਰੋਗੇ, ਤੁਹਾਨੂੰ ਉਸੇ ਕੰਪਨੀ ਦੀ ਚੀਜ਼ ਮਿਲੂਗੀ ਜੀ ਇੱਥੋਂ। ਹੋਰ ਕੋਈ ਵੀ ਚੀਜ਼ ਲੈਣੀ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਪਣਾ YouTube channel Harjot vlog Sekhon Suliani ਵਾਲੇ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਆਪਣਾ ਪੇਜ ਹੈਗਾ ਜੀ ਕੰਬਾਈਨ ਲਵਰ, ਲਾਈਕ, ਕਮੈਂਟ ਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਗੋਰਾ ਗਿੱਲ।